ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੱਚੇ ਪਾਤਸ਼ਾਹ ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਦੇਵੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਨਣਦ ਭਰਜਾਈ ਦੀ ਨੋਕ ਝੋਕ ਹੋ ਰਹੀ ਹੈ, ਉਹ ਕੀ ਕਹਿੰਦੀਆਂ ਨੇ ਤੁਸੀਂ ਗੀਤ ਰਾਹੀਂ ਸੁਣਿਓ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਆ ਨੀ ਭਾਬੋ ਆਪਾਂ ਨਾਈਆਂ ਦੇ ਚੱਲੀਏ, ਅਸੀਂ ਤਾਂ ਗੁੰਦਾਵਣੇ ਕੇਸ ਭਾਬੋ ਰੰਗ ਰਤੜੀਏ। ਨਾਈਆਂ ਦੀਆਂ ਗਲੀਆਂ ਤਾਂ ਭੀੜੀਆਂ ਸੁਣੀ ਦੀਆਂ, ਲਿਆ ਮੈਂ ਤੇਰੇ ਗੁੰਦ ਦਿਆਂ ਕੇਸ ਨਣਦੇ ਜਾਨੇਂ ਨੀ ਮੇਰੀਏ। ਅਸੀਂ ਤਾਂ ਪਵਾਉਣੇ ਉੱਤੇ ਡਾਕ ਵਾਲੇ ਬੰਗਲੇ, ਤੈਨੂੰ ਤਾਂ ਆਉਂਦਾ ਨਹੀਂਓ ਵੱਲ ਭਾਬੋ ਰੰਗ ਰਤੜੀਏ। ਲਿਆ ਮੈਂ ਤੇਰੇ ਵਾਲਾਂ ਤੇ ਪਾਵਾਂ ਫੁੱਲ ਚਿੜੀਆਂ, ਨਾਲੇ ਮੈਂ ਪਾਵਾਂ ਤੋਤੇ ਮੋਰ ਨਣਦੇ ਜਾਨੇਂ ਨੀ ਮੇਰੀਏ। ਤੋਤੇ ਸ਼ੈਤਾਨ ਭਾਬੋ ਟੁੱਕ ਜਾਣ ਅੰਬੀਆਂ, ਮੋਰਾਂ ਦੀ ਮੱਠੀ ਮੱਠੀ ਤੋਰ ਭਾਬੋ ਰੰਗ ਰਤੜੀਏ। ਨਾਈਆਂ ਦੀ ਗਲੀ ਵਿੱਚ ਗੋਡੇ ਗੋਡੇ ਗਾਰਾ, ਲਿਬੜੂਗੀ ਘੱਗਰੇ ਦੀ ਲਾਉਣ ਨਣਦੇ ਜਾਨੇਂ ਨੀ ਮੇਰੀਏ।
ਭਿੱਜ ਜਾਵੇ ਲਾਉਣ ਭਾਵੇਂ ਭਿੱਜ ਜਾਵੇ ਲਹਿਰੀਆ, ਨਾਈਆਂ ਦੇ ਜਾਣਾ ਜ਼ਰੂਰ ਭਾਬੋ ਰੰਗ ਰਤੜੀਏ। ਪਹਿਲਾਂ ਤਾਂ ਕਦੇ ਨਹੀਂਓਂ ਹਿੰਡ ਐਨੀ ਕੀਤੀ, ਅੱਜ ਹੋਈ ਆਪ ਮੁਹਾਰੇ ਨਣਦੇ ਜਾਨੇਂ ਨੀ ਮੇਰੀਏ। ਵੀਰ ਤਾਂ ਤੇਰਾ ਨਣਦੇ ਮਾਰੂਗਾ ਛਮਕਾਂ, ਖੋਲ੍ਹ ਖਿਲਾਰੂ ਤੇਰੇ ਵਾਲ ਨਣਦੇ ਜਾਨੇਂ ਨੀ ਮੇਰੀਏ। ਸਾਡੇ ਨਾਲੋਂ ਵੱਧ ਤੈਨੂੰ ਵੀਰ ਪਿਆਰਾ, ਸਾਡੇ ਨਾਲ ਉਤਲਾ ਪਿਆਰ ਭਾਬੋ ਰੰਗ ਰਤੜੀਏ। ਤੂੰ ਵੀ ਪਿਆਰੀ, ਤੇਰਾ ਵੀਰ ਵੀ ਪਿਆਰਾ, ਉਹਨੂੰ ਪਿਆਰੀ ਕਰਦੀ ਸ਼ਾਨ ਨਣਦੇ ਜਾਨੇਂ ਨੀ ਮੇਰੀਏ। ਵੱਡਿਆਂ ਘਰਾਂ ਦੀਆਂ ਧੀਆਂ, ਧੀਆਂ ਤੇ ਧਿਆਣੀਆਂ, ਇਸ਼ਕੇ ਨਾ ਧਰਦੀਆਂ ਪੈਰ ਨਣਦੇ ਜਾਨੇਂ ਨੀ ਮੇਰੀਏ। ਤਰਿਆ ਸੋ ਤਰਿਆ, ਡੁੱਬਾਂ ਭਾਵੇਂ ਤਰਿਆ, ਹੁਣ ਨਹੀਂਓਂ ਮੁੜਦਾ ਪੈਰ ਭਾਬੋ ਰੰਗ ਰਤੜੀਏ। ਧੰਨਵਾਦ ਜੀ।